ਸਹਿਜ ਪਾਠ ਘਰ ਘਰ ਕਰੋ, ਅਰਥਾਂ ਸਮੇਤ ਸਹਿਜ ਪਾਠ ਕਰੋ। ਤੁਹਾਨੂੰ ਸਭ ਨੂੰ ਪਤਾ ਲੱਗੇ ਮੇਰੇ ਵਰਗਾ ਕੀ ਸਟੇਜ ਤੇ ਸਹੀ ਸੁਣਾਉਂਦਾ, ਕੀ ਗਲਤ ਸੁਣਾਉਂਦਾ। ਬਹੁਤੇ ਤੇ ਗੱਪ ਕਹਾਣੀਆਂ ਹੀ ਸੁਣਾਈ ਜਾਂਦੇ ਨੇ। ਗੱਪ ਹੀ ਸਟੇਜਾਂ ਦੇ ਉੱਤੇ, ਜਿੰਨਾ ਸਟੇਜਾਂ ਤੇ ਝੂਠ ਬੋਲਿਆ ਗਿਆ ਇੰਨਾ ਕਿਤੇ ਨਹੀਂ ਬੋਲਿਆ ਗਿਆ। ਸਭ ਤੋਂ ਵੱਧ ਜੇ ਝੂਠ ਬੋਲਿਆ ਗਿਆ ਤੇ ਧਾਰਮਿਕ ਸਟੇਜਾਂ ਤੇ ਬੋਲਿਆ ਗਿਆ, ਤਾਂ ਹੀ ਲੋਕੀ ਧਰਮ ਤੋਂ ਦੂਰ ਚਲੇ ਗਏ। ਧਰਮ ਤੋਂ ਦੂਰ ਤਾਂ ਗਏ ਨੇ ਕਿਉਂਕਿ ਝੂਠ ਬੋਲਦੇ ਨੇ। ਡਾਕਟਰ ਜਿਹੜੇ ਨੇ ਨਾ ਡਾਕਟਰ, ਉਹ ਪਤਾ ਕੀ ਕਰਦੇ ਆ? ਉਹ ਜਦੋਂ ਨਾ ਹੱਥ ਵੱਸ ਹੋਵੇ ਗੁਰਦਾਸਪੁਰ ਲੈ ਜਿਓ, ਉਹ ਕਹਿਣਗੇ ਇਹ ਨਹੀਂ, ਇਹ ਇਹਨੂੰ ਐਂ ਕਰੋ, ਸਾਡੇ ਵੱਸ ਦਾ ਰੋਗ ਨਹੀਂ, ਅੰਮ੍ਰਿਤਸਰ ਲੈ ਜਾਓ। ਤੁਸੀਂ ਅੰਮ੍ਰਿਤਸਰ ਲੈ ਜਿਓ, ਉਹ ਡਾਕਟਰ ਕਹਿਣਗੇ ਹੱਥ ਅਸੀਂ ਨਹੀਂ ਹੱਥ ਪਾ ਸਕਦੇ, ਪੀਜੀਆਈ ਲੈ ਕੇ ਜਾਓ ਚੰਡੀਗੜ੍ਹ। ਤੁਸੀਂ ਚੰਡੀਗੜ੍ਹ ਲੈ ਜਿਓ, ਚੰਡੀਗੜ੍ਹ ਵਾਲੇ ਕਹਿਣਗੇ ਘਰ ਲਿਜਾ ਕੇ ਸੇਵਾ ਕਰ ਦਿਓ, ਇਹ ਨਹੀਂ ਬਚਦਾ। ਝੂਠ ਨਹੀਂ ਬੋਲਦੇ, ਤਾਂ ਹੀ ਸਾਡਾ ਸਾਇੰਸ ਤੇ ਭਰੋਸਾ ਹੈ। ਪਰ ਸਾਡੇ ਵਾਲਿਆਂ ਨੇ ਝੂਠ ਬਹੁਤ ਬੋਲਿਆ, ਸਮਝ ਕੁਝ ਆਉਂਦੀ ਨਹੀਂ, ਫਿਰ ਵੀ ਕਹਿਣਗੇ ਵੀ ਇੱਥੇ ਹੀ ਆਈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬੰਦੇ ਨੂੰ ਛੱਡਦੇ ਥੋੜਾ ਆ, ਸਮਝਾ ਵੀ ਨਹੀਂ ਸਕਦੇ, ਜਾਣ ਵੀ ਨਹੀਂ ਦਿੰਦੇ, ਉੱਥੇ ਹੀ ਮਰੇਗਾ ਉਹ। ਸੱਚੀ ਗੱਲ ਹੈ, ਇਦਾਂ ਹੀ ਅੱਜ ਕੱਲ ਸਾਡੇ ਜਿਹੜੇ ਬਹੁਤੇ ਬਾਬੇ ਐ ਉਹ ਇਹੀ ਕਰੀ ਜਾਂਦੇ ਐ, ਸਮਝਾ ਕੁਝ ਰਹੇ ਨਹੀਂ ਪਰ ਧੱਕਾ ਹੀ ਕਰੀ ਜਾਂਦੇ ਆ ਵੀ ਨਹੀਂ ਸਾਨੂੰ ਮੰਨੋ, ਸਾਨੂੰ ਮੰਨੋ। ਐ ਕਿਵੇਂ ਮੰਨੋ ਬਈ, ਸਾਡਾ ਦਿਮਾਗ ਖਰਾਬ ਹੈ ਵੀ ਤੁਹਾਨੂੰ ਮੰਨੋ। ਚੱਜ ਦੀ ਗੱਲ ਸੁਣਾਓ ਕੋਈ Gurbani ਦੀ, ਕੋਈ ਅਕਲ ਦਿਓ ਸਾਨੂੰ, ਅੱਖਾਂ ਖੋਲੋ। ਅੱਜ ਦੀ ਜਵਾਨੀ ਨੇ ਇਹ ਪਖੰਡੀਆਂ ਨੂੰ ਨਹੀਂ ਮੰਨਣਾ, ਇਹ ਗੱਲ ਸੱਚ ਹੈ। ਤੇ ਪੰਜ ਸੱਤ ਸਾਲ ਹੋਰ ਚਲਾ ਲਓ, ਜਿਹੜੀਆਂ ਦੁਕਾਨਾਂ ਚੱਲਦੀਆਂ, ਆਉਣ ਵਾਲੀ ਪੀੜ੍ਹੀ ਨੇ ਤੁਹਾਡਾ ਇੱਕ ਇੱਕ ਗੱਪ ਖੋਲ ਕੇ ਲੈ ਸਾਹਮਣੇ ਲੈ ਆਉਣਾ।
ਸ੍ਰੀ ਅਕਾਲ।
ਬੜੀਆਂ ਬੜੀਆਂ ਗੱਪ ਕਹਾਣੀਆਂ ਇਹਨਾਂ ਨੇ ਸੁਣਾ ਕੇ ਬੁੱਧੂ ਬਣਾਤਾ ਪਿਆਰਿਓ, ਬੁੱਧੂ। ਸਾਡੇ ਸੁਣੋ, ਸਾਡੇ ਦਾਦੇ ਪੜਦਾਦੇ ਲੰਘ ਗਿਆ ਸਮਾਂ, ਮਾਂ ਪਿਓ ਦਾ ਲੰਘ ਗਿਆ ਸਮਾਂ, ਸਾਡਾ ਨਹੀਂ ਲੰਘੇਗਾ। ਸਾਡੇ ਬੱਚੇ ਅੱਗੇ ਇਦਾਂ ਦੇ ਨਹੀਂ ਹੋਣਗੇ, ਉਹ Gurbani ਨਾਲ ਜੁੜਨਗੇ। Gurbani ਨਾਲ ਇੱਕ ਇੱਕ ਸ਼ਬਦ ਪੜ੍ਹੋ, ਇੱਕ ਇੱਕ ਸ਼ਬਦ ਨੂੰ ਸਮਝੋ Gurbani 'ਚ ਕੀ ਲਿਖਿਆ। ਆਪ Gurbani ਪੜ੍ਹਿਆ ਕਰੋ ਸਿੰਘੋ, ਸਹਿਜ ਪਾਠ ਆਪ ਕਰੋ, ਘਰ ਘਰ ਸਹਿਜ, ਇੱਕ ਸ਼ਬਦ ਰੋਜ਼। ਕੱਲ ਵੀ ਕਿਹਾ ਸੀ ਨਾ, ਜ਼ਿਆਦਾ ਨਹੀਂ, ਇੱਕ ਸ਼ਬਦ ਰੋਜ਼। ਮਹੀਨੇ ਦੇ ਕਿੰਨੇ ਬਣ ਗਏ? ਤੀਹ ਸ਼ਬਦ। ਸਾਲ ਦੇ ਕਿੰਨੇ ਬਣ ਗਏ? ਤਿੰਨ ਸੌ ਪੈਂਹਠ ਸ਼ਬਦ। ਇੱਕ ਸ਼ਬਦ ਰੋਜ਼, ਬਸ ਇੰਨਾ ਹੀ ਨਹੀਂ, ਇੰਨਾ ਹੀ ਨਹੀਂ ਮੁੱਕਦਾ। ਇੱਕ ਸ਼ਬਦ ਅਰਥਾਂ ਸਮੇਤ ਪੜ੍ਹਿਆ ਕਰੋ, ਅਰਥਾਂ ਸਮੇਤ ਇੱਕ ਸ਼ਬਦ ਰੋਜ਼। Gurbani ਨਾਲ ਪਿਆਰ ਕਰਕੇ ਵੇਖੋ, ਅੱਖਾਂ ਖੁੱਲਦੀਆਂ, ਚਾਨਣ ਹੋ ਜਾਂਦਾ। ਤੁਸੀਂ ਫਿਰ ਸਾਡੇ ਵਰਗਿਆਂ ਦਾ ਵਿਰੋਧ ਕਰਦੇ ਐ, ਤੁਹਾਡਾ ਵੀ ਹੋਣ ਲੱਗ ਜਾਏਗਾ। ਤੁਸੀਂ ਜਦੋਂ ਨਵੀਂ ਜੀ ਗੱਲ ਕਰਨੀ ਹੈ, ਪਿੰਡ ਵਾਲੇ ਕਹਿਣਗੇ ਤੂੰ ਜ਼ਿਆਦਾ ਸਿਆਣਾ ਆ ਗਿਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੈ ਇੰਨੇ ਚਿਰ ਤੋਂ ਤੇ ਇਦਾਂ ਹੀ ਕਰਦੇ ਆਏ ਆ, ਤੂੰ ਬਹੁਤਾ ਸਿਆਣਾ ਜੰਮ ਪਿਆ। ਵੇਖ ਲਿਓ ਤਜਰਬਾ ਕਰਕੇ।
ਉਸੇ ਵੇਲੇ ਘਰ 'ਚ ਲੜਾਈ। ਪਰ ਵੇਖੀਦਾ ਨਹੀਂ ਫਿਰ ਦੁਨੀਆ ਕੀ ਕਹਿੰਦੀ ਹੈ, ਫੇਰ ਨਾ ਵੇਖੋ, ਫਿਰ ਤੇ ਅੰਦਰ ਇੱਕ ਲਗਨ ਰੱਖੋ, ਮਹਾਰਾਜ ਸਤਿਗੁਰੂ ਤੁਹਾਡਾ ਮੇਰੇ ਸਿਰ ਤੇ ਹੱਥ ਰਵੇ, ਦੁਨੀਆ ਕਹਿੰਦੀ ਹੈ ਕਹੀ ਜਾਣ ਦਿਓ। ਤੁਸੀਂ ਜਾ ਕੇ ਕਹਿਣਾ ਬਈ ਬਾਣੀ 'ਚ ਤਾਂ ਲਿਖਿਆ ਜੋਤ ਲਾਣੀ ਨਹੀਂ ਚਾਹੀਦੀ, Sikh ਰਹਿਤ ਮਰਿਆਦਾ 'ਚ ਲਿਖਿਆ ਜੋਤ ਲਾਣੀ ਨਹੀਂ ਚਾਹੀਦੀ, ਤੇ ਤੇਰੀ ਮਾਂ ਨਹੀਂ ਲੜ ਪੈਣਾ, ਵੱਡਾ ਸਿਆਣਾ ਮੈਂ ਤੇ ਵੀਹ ਸਾਲ ਤੋਂ ਲਾਨੀ ਆ। ਆਖੋ ਸਤਨਾਮ ਸੁਣੋ ਪਿਆਰਿਓ ਸੁਣੋ, ਤੁਸੀਂ ਮਾਂ ਨੂੰ ਕਹਿਣਾ ਬੇਬੇ ਜੋਤ ਚ ਪਾ ਦੇ।
ਸ੍ਰੀ ਵਾਹਿਗੁਰੂ।
ਇੱਕ ਮਹੀਨੇ ਦਾ ਘਿਓ ਕਿੰਨਾ ਬਲ ਗਿਆ, ਇੱਕ ਮਹੀਨਾ ਜੋਤ ਚ ਪਾਈ ਗਏ ਪਾਈ ਗਏ। ਮੈਂ ਆਪਣੇ ਘਰ ਵਿੱਚ ਵੇਖਿਆ ਡੇਢ ਦੋ ਕਿਲੋ ਘਿਓ ਇੱਕ ਮਹੀਨੇ ਦਾ ਖਤਮ ਹੋ ਜਾਂਦਾ ਸੀ, ਡੇਢ ਦੋ ਕਿਲੋ ਜੋਤ ਚ ਪਾਈ ਜਾਂਦੇ ਪਾਈ ਜਾਂਦੇ ਪਾਈ ਜਾਂਦੇ, ਜੋਤ ਜਗਦੀ ਜੋਤ। ਤੇ ਮਾਂ ਆਪਣੀ ਨੂੰ ਕਹੀਏ ਮਾਤਾ ਜੀ ਆ ਬੀਬੀ ਦੇ ਬੱਚਾ ਹੋਣ ਵਾਲਾ ਹੈ, ਬੀਬੀ ਦੇ ਬੱਚਾ ਹੋਣ ਵਾਲਾ ਹੈ, ਗਰੀਬ ਹੈ, ਘਿਓ ਨਹੀਂ ਖਰੀਦ ਸਕਦੀ, ਦੋ ਕਿਲੋ ਇਹ ਗਰੀਬ ਨੂੰ ਬੀਬੀ ਨੂੰ ਦੇ ਦਿੰਨੇ ਆ, ਕਿਉਂਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜਿਸ ਬੀਬੀ ਦੇ ਬੱਚਾ ਹੋਣ ਵਾਲਾ ਦੱਸੋ ਜੀ ਉਹਦੇ ਵਿੱਚ ਰੱਬ ਦੀ ਜੋਤ ਹੈ ਕਿ ਨਹੀਂ? ਬੋਲੋ, ਹੈ ਨਾ? ਤੇ ਜਦੋਂ ਉਹਨੂੰ ਪਾਤਾ ਉਹਨੇ ਖਾ ਲਿਆ ਤੇ ਰੱਬ ਦੀ ਜੋਤ ਵਿੱਚ ਬੋਲੋ ਜੀ ਪੈ ਗਿਆ ਕਿ ਨਹੀਂ ਪੈ ਗਿਆ? ਪੈ ਗਿਆ। ਪਰ ਸਾਡੀ ਮਾਂ ਨੇ ਪਤਾ ਕੀ ਕਹਿਣਾ, ਸਾੜ ਦਿਆਂਗੀ ਉਹਨੂੰ ਨਹੀਂ ਦੇਣਾ ਘਿਓ ਉੱਥੇ। ਹੁਣ ਜਾਂ ਤੇ ਉਹਦਾ ਫਾਇਦਾ ਹੋਵੇ ਸਾੜੋ, ਚਾਨਣ ਹੋਵੇ, ਲਾਈਟ ਨਾ ਹੋਵੇ, ਰੋਸ਼ਨੀ ਨਹੀਂ, ਦੀਵੇ ਦੇ ਵਿੱਚ ਘਿਓ ਸਾੜਿਆ ਜਾਂਦਾ ਸੀ ਕਿਉਂਕਿ ਲੋੜ ਸੀ ਚਾਨਣ ਦੀ। ਅਖੰਡ ਪਾਠ ਵੇਲੇ ਦੇਸੀ ਘਿਓ ਦੀਆਂ ਜੋਤਾਂ ਲਾਉਂਦੇ ਸੀ ਲੋਕ, ਚਾਨਣ ਨਹੀਂ ਸੀ ਹੁੰਦਾ ਰਾਤ ਨੂੰ। ਉਸ ਵੇਲੇ ਮਿੱਟੀ ਦਾ ਤੇਲ ਸਮੈਲ ਕਰਦਾ ਸੀ, ਕਾਲਾ ਕਰਦਾ ਸੀ, ਧੂੰਆਂ ਸੀ। ਦੇਸੀ ਘਿਓ ਦੀ ਜੋਤ ਤਾਂ ਲੱਗਦੀ ਸੀ ਵੀ ਚਾਨਣ ਹੋਵੇ, ਸਮੈਲ ਆਵੇ ਵਧੀਆ, ਧੂੰਆਂ ਨਾ ਹੋਵੇ। ਪਾਠੀ ਕੋਲ ਲਾਈਆਂ ਜਾਂਦੀਆਂ ਘਿਓ ਦੀਆਂ ਜੋਤਾਂ। ਅੱਜ ਕੱਲ੍ਹ ਤੇ ਲਾਈਟਾਂ ਆ ਗਈਆਂ, ਤੇ ਚਾਰ ਪੰਜ ਕਿਲੋ ਘਿਓ ਕਿਉਂ ਫੂਕੀਏ, ਕਿਸੇ ਲੋੜਵੰਦ ਨੂੰ ਦਿਆਂਗੇ, ਅਗਲਾ ਖਾਏਗਾ ਨਾਲੇ ਅਸੀਸਾਂ ਦੇਵੇਗਾ। ਆਖੋ ਸਤਨਾਮ ਹੁਣ ਆਹ ਗੱਲ ਵਿੱਚ ਦਲੀਲ ਹੈ ਕਿ ਨਹੀਂ?
ਸ੍ਰੀ ਵਾਹਿਗੁਰੂ।
ਬੋਲੋ ਬੋਲੋ ਜੀ, ਦਲੀਲ ਹੈ ਕਿ ਨਹੀਂ? ਹੁਣ ਜਦੋਂ ਆਪਾਂ ਇਹੋ ਜੀ ਗੱਲ ਕਰਦੇ ਆ ਨਾ, ਇਹਨੂੰ ਪਤਾ ਕੀ ਕਹਿੰਦੇ ਨੇ? ਵਿਵਾਦ ਛੇੜਦੇ ਨੇ, ਵਿਵਾਦ ਛੇੜ। ਇਹ ਵਿਵਾਦ ਹੈ ਕੋਈ? ਪੁਰਾਣੀਆਂ ਗੱਲਾਂ ਜਿਹੜੀਆਂ ਗਲਤ ਨੇ ਉਹਨਾਂ ਨੂੰ ਛੱਡੋ। ਮੈਂ ਕਹਿੰਦਾ ਸਾਡੇ ਦੀਵਾ ਜਗਦਾ ਸੀ, ਸਾਡੇ ਮਾਂ ਜਗਾਉਂਦੀ ਸੀ, ਸਾਡੇ ਉੱਥੇ ਵੀ ਜਗਦਾ ਸੀ। ਜਿੱਦਣ ਤੋਂ ਸਮਝ ਆਈ ਹੈ ਚੱਕ ਕੇ ਬਾਹਰ ਸਿੱਟਤਾ, ਛੱਡੋ ਪਰੇ ਯਾਰ, ਧੱਕਾ ਕਾਹਦਾ? ਜਿਹੜੀਆਂ ਚੀਜ਼ਾਂ ਗਲਤ ਨੇ ਕੱਟੋ, ਦਿਲ ਕੱਢੋ ਉਹਦੇ ਲਈ, ਮਜ਼ਬੂਤ ਹੋਵੋ। ਕਾਹਦੇ ਲਈ ਅਸੀਂ ਇਹਨਾਂ ਗੱਲਾਂ ਪਰੰਪਰਾਵਾਂ ਜਿਹੜੀਆਂ ਗਲਤ ਨੇ ਸਾਡੇ ਵਿੱਚ ਵੜੀਆਂ ਨੇ ਉਹਨਾਂ ਨੂੰ ਬਾਹਰ ਕੱਢੋ, ਛੱਡ ਦਿਓ।
ਪਰ ਮੰਨਣ ਨੂੰ ਤਿਆਰ ਨਹੀਂ, ਲੜਨ ਪੈਂਦੇ ਨੇ ਅੱਗੋਂ, ਗਾਲਾਂ ਕੱਢਦੇ ਨੇ, ਮਾਰਨ ਪੈਂਦੇ ਨੇ ਅੱਗੋਂ। ਜੇ ਕੋਈ ਚੱਜ ਦੀ ਗੱਲ ਦੱਸੋਗੇ ਮਾਰਨ ਪੈਂਦੇ ਨੇ। ਉਹ ਜੇ ਤੁਸੀਂ ਨਹੀਂ ਦੱਸਣਾ ਤੇ ਸਾਨੂੰ ਦੱਸਣ ਦਿਓ। ਤੇ ਇੱਕ ਗੱਲ ਦੀ ਗਰੰਟੀ ਦਿੰਨੇ ਆ, ਅੱਜ ਵੱਡੀਆਂ ਸੰਪਰਦਾਵਾਂ ਵਾਲੇ ਆਹ ਗੱਲਾਂ ਕਹਿਣੀਆਂ ਸ਼ੁਰੂ ਕਰ ਦੇਣ, ਮੈਂ ਵਾਅਦਾ ਕਰਦਾ, ਵਾਅਦਾ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, Gurbani ਦੇ ਮੁਤਾਬਕ ਤੱਤ ਗੁਰਮਤ ਦਾ ਪ੍ਰਚਾਰ ਕਰਨ, ਸ਼ਬਦਾਂ ਦੀ ਸਹੀ ਵਿਆਖਿਆ ਕਰਨ, ਸਿੱਖ ਰਹਿਤ ਮਰਿਆਦਾ ਲੋਕਾਂ ਨੂੰ ਦੱਸਣ। ਮੈਂ ਵਾਅਦਾ ਕਰਦਾ ਇਹ ਦੱਸਣ ਲੱਗ ਜਾਣ, ਅਸੀਂ ਦੱਸਣਾ ਬੰਦ ਕਰ ਦਿਆਂਗੇ, ਵਾਅਦਾ ਕਰਦਾ।
ਸਤਿ ਸ੍ਰੀ ਅਕਾਲ।
ਜਿੰਨੀਆਂ ਸੰਪਰਦਾਵਾਂ ਨੇ ਦੱਸਣ ਲੱਗ ਜਾਣ, ਇਹ ਡੇਰੇਦਾਰ ਪ੍ਰਚਾਰ ਕਰਨ ਲੱਗ ਜਾਣ, ਇਹ ਮੁਖੀ ਵੱਡੇ ਵੱਡੇ ਪ੍ਰਚਾਰ ਕਰਨ ਸਹੀ, ਅੱਖਾਂ ਖੋਲਣ ਨੌਜਵਾਨੀ ਦੀਆਂ, ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣ। ਜਿਹੜੀ ਅੱਜ ਦੀ ਜਵਾਨੀ ਸਵਾਲਾਂ ਦੇ ਆਨਸਰ ਮੰਗਦੀ ਹੈ ਉਹ ਜਵਾਬ ਦੇਣ। ਮੈਂ ਵਾਅਦਾ ਕਰਦਾ ਅੱਜ ਇਹ ਗੁਰਮਤਿ ਦਾ ਪ੍ਰਚਾਰ ਸ਼ੁਰੂ ਕਰ ਲੈਣ, ਮੈਂ ਕਿਤੇ ਨਹੀਂ ਜਾਵਾਂਗਾ। ਇਹ ਮੈਨੂੰ ਖੁਸ਼ੀ ਹੋ ਜਾਏਗੀ ਵੀ ਸਾਡੇ ਵਾਲਾ ਕੰਮ ਕਰ ਰਹੇ ਨੇ, ਲੋੜ ਹੀ ਨਹੀਂ ਸਾਨੂੰ, ਅਸੀਂ ਧੱਕੇ ਨਾਲ ਹੀ ਜਾਣਾ, ਜਦੋਂ ਸਹੀ ਕਰਦੇ ਨੇ ਅਸੀਂ ਕਿਉਂ ਕਰੀਏ। ਪਰ ਪ੍ਰੋਬਲਮ ਉਦੋਂ ਪੈਂਦੀ ਹੈ ਜਦੋਂ ਅੱਜ ਸਾਡੇ ਵੱਡੇ ਵੱਡੀਆਂ ਵੱਡੀਆਂ ਜਥੇਬੰਦੀਆਂ ਦੇ ਆਗੂ ਉਹ ਸਭ ਠੁੱਸ ਹੋ ਗਏ ਐ, ਚੁੱਪ ਕਰਕੇ ਬੈਠੇ ਐ, ਸਰਕਾਰਾਂ ਦੇ ਤਲੂਏ ਚੱਟਦੇ ਫਿਰਦੇ ਐ, ਕੱਖ ਨਹੀਂ ਡੱਕਾ ਤੋੜ ਕੇ ਰਾਜੀ, ਕੱਖ ਨਹੀਂ ਕਰਦੇ। ਤੇ ਜੋ ਕਰਦੇ ਨੇ ਉਹ ਬ੍ਰਾਹਮਣੀ ਮਤ ਦਾ ਪ੍ਰਚਾਰ ਕਰ ਰਹੇ ਐ। ਕੋਈ ਗੁਰਮਤ ਨਹੀਂ, ਕੋਈ ਦਲੀਲ ਨਹੀਂ, ਕੋਈ ਸਵਾਲ ਦਾ ਜਵਾਬ ਨਹੀਂ, ਐਵੇਂ ਗੱਪ ਕਹਾਣੀਆਂ, ਫਲਾਣੇ ਬਾਬਾ ਜੀ ਨੇ ਐ ਕਰਤਾ, ਫਲਾਣੇ ਨੇ ਐ ਕਰਤਾ। ਆਹ ਗੱਲਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਗੁਰੂ ਦੀ ਤੇ ਗੱਲ ਹੀ ਨਹੀਂ ਕਰਦੇ, ਸ਼ਬਦ ਦੀ ਗੱਲ ਨਹੀਂ ਕਰਦੇ, ਹੋਰ ਹੀ ਜਬੜੀਆਂ ਜੀਆਂ ਮਾਰੀ ਜਾਂਦੇ ਆ। ਅੱਜ ਪ੍ਰਚਾਰ ਕਰਨਾ ਸ਼ੁਰੂ ਕਰ ਦੇਣ, ਕੋਈ ਲੋੜ ਨਹੀਂ ਜੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿਣਾ ਸਾਨੂੰ ਕੋਈ ਲੋੜ ਨਹੀਂ। ਇਹ ਆਪਣੀ ਜ਼ਿੰਮੇਵਾਰੀ ਜਿਹੜੀ ਕਰਨੀ ਚੁੱਕਣੀ ਚਾਹੀਦੀ ਹੈ, ਇਹ ਜ਼ਿੰਮੇਵਾਰੀ ਚੁੱਕਣ, ਅੱਜ ਕਰਨ ਵੀ ਸਾਡੇ ਕੋਲ ਅਸੀਂ ਪ੍ਰਚਾਰ ਕਰਾਂਗੇ, ਸਾਨੂੰ ਕੋਈ ਲੋੜ ਨਹੀਂ। ਇਹ ਕਰਦੇ ਨਹੀਂ, ਫਿਰ ਮਜਬੂਰੀ ਵਸ ਮਜਬੂਰੀ ਵਸ ਸਾਨੂੰ ਇਹ ਗੱਲਾਂ ਸਟੇਜ ਤੇ ਦੱਸਣੀਆਂ ਪੈਂਦੀਆਂ ਨੇ ਵੀ ਗੁਰਮਤਿ ਆ ਕਹਿੰਦੀ ਹੈ ਭਾਈ, ਤੇ ਦੱਸਾਂਗੇ ਜ਼ਰੂਰ। ਫਿਰ ਜੇ ਇਹਨਾਂ ਨੇ ਨਹੀਂ ਦੱਸਣੀਆਂ ਫਿਰ ਅਸੀਂ ਤੇ ਦੱਸਾਂਗੇ।
ਸਤਿ ਸ੍ਰੀ ਅਕਾਲ।
ਜੇ ਇਹਨਾਂ ਨੇ ਤੱਤ ਗੁਰਮਤਿ ਦਾ ਪ੍ਰਚਾਰ ਨਹੀਂ ਕਰਨਾ ਫਿਰ ਅਸੀਂ ਕਰਾਂਗੇ, ਫਿਰ ਅਸੀਂ ਤੁਹਾਡੀ ਪਰਵਾਹ ਨਹੀਂ ਕਰਦੇ। ਇਹ ਹਾਲ ਉਹ ਆ, ਨਿਆਣੇ ਨਹੀਂ ਸੀ ਹੁੰਦੇ, ਨਾ ਖੇਡਣਾ ਨਾ ਖੇਡਣ ਦੇਣਾ। ਅਗਲੀ ਗੱਲ ਨਹੀਂ ਮੈਂ ਕਹਿਣੀ, ਹੁੰਦੇ ਸੀ ਨਾ ਨਿਆਣੇ, ਇਹ ਉਹ ਨੇ, ਇਹ ਉਹ ਨੇ, ਨਾ ਤੇ ਇਹ ਕਰਦੇ ਐ ਤੇ ਨਾ ਦੂਜਿਆਂ ਨੂੰ ਕਰਨ ਦਿੰਦੇ। ਅੱਛਾ, ਇਹ ਇੱਕ ਹੋਰ ਗੱਲ ਦੱਸਦਿਆਂ ਜਾਂਦਾ ਜਾਂਦਾ, ਭਲਾ ਇੱਕ ਗੱਲ ਸੁਣੋ, ਆ ਇਹਦੇ ਨਾਲ ਨਾ ਸਾਡੇ ਮਨ ਦੇ ਰੋਗ ਠੀਕ ਹੋ ਜਾਣੇ ਨੇ, ਮਨ ਦੇ ਰੋਗ Gurbani ਦੇ ਗਿਆਨ ਨਾਲ ਇਹਨਾਂ ਦੇ ਅੱਡੇ ਬੰਦ ਹੋ ਜਾਣਗੇ, ਇਹਨਾਂ ਦੇ ਡੇਰੇ ਬੰਦ ਹੋ ਜਾਣਗੇ, ਕਿਉਂਕਿ ਗੁਰਮਤ ਹੋਣੀ ਨਹੀਂ। ਸੁਣੋ, ਜੇ ਅੱਜ ਕੋਈ ਐਸਾ ਟੀਕਾ ਪੈਦਾ ਹੋ ਜਾਏ, ਸਾਇੰਸਦਾਨ ਬਣਾ ਦੇਣ ਵੀ ਜੰਮਦੇ ਬੱਚੇ ਨੂੰ ਇਹ ਟੀਕਾ ਲਾਣਾ ਹੈ, ਜਿਹੜੇ ਬੱਚੇ ਨੂੰ ਇਹ ਟੀਕਾ ਲਾਤਾ ਉਹਨੂੰ ਕੋਈ ਸਾਰੀ ਜ਼ਿੰਦਗੀ ਵਿੱਚ ਬਿਮਾਰੀ ਨਹੀਂ ਲੱਗੇਗੀ। ਕੋਈ ਨਵਾਂ ਟੀਕਾ ਆ ਜੇ, ਤੁਸੀਂ ਜ਼ਰਾ ਸੋਚ ਕੇ ਦੱਸੋ, ਸਭ ਤੋਂ ਵੱਧ ਵਿਰੋਧ ਕੌਣ ਕਰਨਗੇ ਭਲਾ ਉਸ ਟੀਕੇ ਦਾ? ਦੱਸਿਓ ਸੋਚ ਕੇ। ਡਾਕਟਰ। ਟੀਕੇ ਦਾ ਵਿਰੋਧ ਕੌਣ ਕਰਨਗੇ? ਡਾਕਟਰ, ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ ਵੀ ਜੇ ਇਹ ਟੀਕਾ ਲੱਗ ਗਿਆ ਹਰੇਕ ਬੱਚੇ ਨੂੰ, ਕੱਲ ਨੂੰ ਕਿਸੇ ਨੇ ਬਿਮਾਰ ਹੀ ਨਹੀਂ ਹੋਣਾ, ਤੇ ਉਹਨਾਂ ਨੇ ਰੌਲਾ ਪਾ ਦੇਣਾ, ਕਹਿਣਗੇ ਇਹ ਟੀਕਾ ਨਾ ਲਵਾਇਓ, ਇਹ ਟੀਕਾ ਗਲਤ ਹੈ, ਇਹ ਖਰਾਬ ਹੋ ਜਾਓਗੇ, ਬਿਮਾਰ ਹੋ ਜਾਓਗੇ, ਤੁਸੀਂ ਮਰ ਜਾਓਗੇ। ਠੀਕ ਹੈ ਨਾ? ਆ ਸੱਚ ਦਾ ਜਦੋਂ ਟੀਕਾ ਲੱਗਦਾ ਹੈ, ਆ ਡੇਰੇਦਾਰ ਜਿਹੜੇ ਨੇ ਇਹੀ ਰੌਲਾ ਬੌਲਾ ਬਾਹਲਾ ਪਾਉਂਦੇ ਐ, ਨਾ ਸੁਣੋ, ਇਹ ਗਲਤ ਪ੍ਰਚਾਰ ਕਰਦੇ ਐ, ਕਿਉਂਕਿ ਜ਼ਿਆਦਾ ਔਖੇ ਇਹ ਨੇ, ਕਿਉਂਕਿ ਇਹਨਾਂ ਦੇ ਹਸਪੀਟਲ ਬੰਦ ਹੋ ਜਾਣਗੇ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਜੇ ਅੱਜ ਜੇ ਅੱਜ ਰੋਗ ਠੀਕ ਕਰਨ ਵਾਲਾ ਕੋਈ ਟੀਕਾ ਆ ਜਾਏ ਨਾ, ਸਭ ਤੋਂ ਵੱਧ ਉਹਦਾ ਜਿਹੜਾ ਵਿਰੋਧ ਹੈ ਡਾਕਟਰਾਂ ਨੇ ਕਰਨਾ ਹੈ, ਉਹਨਾਂ ਦੇ ਹਸਪੀਟਲਾਂ 'ਚ ਕਿਹਨੇ ਜਾਣਾ ਹੈ? ਆ ਸੱਚ ਜੇ ਤੁਸੀਂ ਸੁਣ ਲਿਆ ਨੌਜਵਾਨੋ ਵੀਰੋ, ਇਹਨਾਂ ਕੋਲ ਕਿਹੜਾ ਜਾਏਗਾ, ਮੱਥਾ ਕਿਹੜਾ ਟੇਕੇਗਾ ਚਰਨਾਂ ਤੇ? ਇਹਨਾਂ ਦਾ ਪਖੰਡ ਨਹੀਂ ਫਿਰ ਚੱਲਣਾ। ਫਿਰ ਇਹ ਤਾਂ ਵਿਰੋਧ ਕਰਦੇ ਨੇ, ਇਹ ਟੀਕਾ ਨਾ ਲਵਾਓ, ਇਹ ਨਹੀਂ ਕਹਿੰਦੇ ਇਹ ਪ੍ਰਚਾਰਕਾਂ ਨੂੰ ਨਾ ਸੁਣੋ, ਨਿੰਦਿਆ ਕਰਦੇ ਨੇ, ਗਲਤ ਪ੍ਰਚਾਰ ਕਰਦੇ ਨੇ। ਗਲਤ ਕੀ ਹੈ? ਜਵਾਬ ਦਿਓ। ਇੱਕ ਇੱਕ ਗੱਲ ਦੀ ਦਲੀਲ ਹੈ, ਦੱਸੋ। ਬਸ ਗਲਤ ਪ੍ਰਚਾਰ ਹੈ, ਕੀ ਗਲਤ ਹੈ ਭਾਈ? ਚੰਗੀ ਤਰ੍ਹਾਂ ਸਾਰੀ ਦੀ ਸਾਰੀ ਗੱਲ ਸੁਣੋ, ਕੀ ਗਲਤ ਹੈ, ਸਾਰਾ ਦੀਵਾਨ ਸੁਣੋ ਫਿਰ ਦੱਸੋ। ਸੋ ਇਹ ਇਹੋ ਜਿਹੇ ਬੰਦੇ ਜਿਹੜੇ ਉਹਨਾਂ ਨੇ ਵਿਰੋਧ ਕਰਨਾ ਹੀ ਹੈ। ਆਪਾਂ ਡਟ ਕੇ ਤੁਰੇ ਰਹੀਏ। ਤੁਸੀਂ ਸੁਣਨ ਵਾਲੇ ਹੋ, ਜਿੰਨਾ ਚਿਰ ਤੁਸੀਂ ਸੁਣਦੇ ਰਹੋਗੇ, ਉਨ ਜਿੰਨਾ ਚਿਰ ਸਰੀਰ 'ਚ ਸਾਹ ਰਹਿਣਗੇ, ਇਸ ਗੱਲ ਦਾ ਵਾਅਦਾ ਹੈ। ਜੇ ਇਹਨਾਂ ਨੇ ਨਹੀਂ ਸੁਣਾਉਣਾ ਤੇ ਫਿਰ ਅਸੀਂ ਸੁਣਾਉਂਦੇ ਰਹਾਂਗੇ।
ਸਤਿ।